ਯੂਪੀ ਪੁਲਿਸ ਵੱਲੋਂ ਤਿੰਨ ਨੌਜਵਾਨਾਂ ਦੇ ਐਨਕਾਊਂਟਰ ਮਾਮਲੇ ਦੇ ਵਿੱਚ ਹੁਣ ਭੋਗ ਵਾਲੇ ਦਿਨ ਜਾਂਚ ਦੀ ਮੰਗ ਉੱਠੀ ਹੈ। ਦਰਅਸਲ ਸਿਮਰਨਜੀਤ ਸਿੰਘ ਮਾਨ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਭੋਗ ਮੌਕੇ ਪਹੁੰਚੇ ਨੇ। ਤਾਂ ਬੀਤੇ ਦਿਨੀ ਪੰਜਾਬ ਪੁਲਿਸ ਤੇ ਯੂਪੀ ਪੁਲਿਸ ਦੇ ਵੱਲੋਂ ਕੀਤੇ ਗਏ ਮੁਕਾਬਲੇ ਦੇ ਵਿੱਚ ਗੁਰਦਾਸਪੁਰ ਦੇ ਕਲਾਨੌਰ ਇਲਾਕੇ ਦੇ ਰਹਿਣ ਵਾਲੇ ਤਿੰਨ ਨੌਜਵਾਨਾਂ ਨੂੰ ਇਸ ਮੁਕਾਬਲੇ ਦੇ ਵਿੱਚ ਐਨਕਾਊਂਟਰ ਦੌਰਾਨ ਮਾਰਨ ਦਾ ਦਾਅਵਾ ਕੀਤਾ ਗਿਆ ਸੀ। ਤਾਂ ਪੁਲਿਸ ਨੇ ਖੁਲਾਸਾ ਕੀਤਾ ਸੀ ਕਿ ਤਿੰਨੇ ਨੌਜਵਾਨ ਪੁਲਿਸ ਚੌਂਕੀ 'ਚ ਗ੍ਰਨੇਡ ਹਮਲੇ ਦੇ ਵਿੱਚ ਸ਼ਾਮਲ ਸਨ ਤੇ ਉਸ ਤੋਂ ਬਾਅਦ ਫਰਾਰ ਹੋ ਗਏ ਸਨ, ਜਿਸ ਤੋਂ ਬਾਅਦ ਜਦ ਇਹਨਾਂ ਤਿੰਨਾਂ ਨੌਜਵਾਨਾਂ ਦੀ ਅੰਤਮ ਅਰਦਾਸ ਹੋਈ ਤਾਂ ਇਸ ਮੌਕੇ ਮ੍ਰਿਤਕ ਨੌਜਵਾਨ ਗੁਰਵਿੰਦਰ ਸਿੰਘ, ਵਰਿੰਦਰ ਸਿੰਘ ਤੇ ਜਸ਼ਨਪ੍ਰੀਤ ਸਿੰਘ ਦੇ ਪਰਿਵਾਰਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਬੱਚੇ ਨਿਰਦੋਸ਼ ਸਨ, ਪੁਲਿਸ ਨੇ ਜੋ ਕੀਤਾ ਬੇਹੱਦ ਗਲਤ ਹੈ। ਉੱਥੇ ਪਰਿਵਾਰਾਂ ਨੇ ਇਸ ਐਨਕਾਊਂਟਰ ਦੀ ਜਾਂਚ ਦੀ ਅਪੀਲ ਕੀਤੀ ਹੈ। ਤਾਂ ਦੱਸ ਦਈਏ ਕਿ ਇਸ ਮੌਕੇ ਕਲਾਨੌਰ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਤੇ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਲੋਕ ਸਿੰਘ, ਜਿਨ੍ਹਾਂ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਤੇ ਸਵਾਲ ਖੜੇ ਕੀਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਪੁਲਿਸ ਇਹ ਕਹਿੰਦੀ ਹੈ ਕਿ ਉਹਨਾਂ ਨੇ ਜੁਰਮ ਕੀਤਾ ਹੈ ਤਾਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਚਾਹੀਦਾ ਸੀ। ਜੋ ਕਾਰਵਾਈ ਕੀਤੀ ਗਈ ਹੈ ਉਹ ਢੁਕਵੀਂ ਨਹੀਂ ਹੈ ਤੇ ਉਹਨਾਂ ਜਥੇਬੰਦੀਆਂ ਦੇ ਆਗੂਆਂ ਨੇ ਇਹ ਵੀ ਕਿਹਾ ਕਿ ਹੁਣ ਇਸ ਮਾਮਲੇ ਦੇ ਵਿੱਚ ਜਾਂਚ ਹੋਣੀ ਚਾਹੀਦੀ ਹੈ। ਸਿਮਰਨਜੀਤ ਸਿੰਘ ਮਾਨ ਦਾ ਕਹਿਣਾ ਹੈ ਕਿ ਉਹਨਾਂ ਦੇ ਵਕੀਲ ਇਸ ਮਾਮਲੇ ਦੀ ਜਾਂਚ ਦੀ ਮੰਗ ਲੈ ਕੇ ਜਲਦ ਗਵਰਨਰ ਪੰਜਾਬ ਨੂੰ ਮਿਲ ਰਹੇ ਨੇ। ਜੇਕਰ ਉੱਥੇ ਸੁਣਵਾਈ ਨਹੀਂ ਹੋਈ ਤਾਂ ਸੁਪਰੀਮ ਕੋਰਟ ਦਾ ਰੁਖ ਕੀਤਾ ਜਾਵੇਗਾ।
ਅੱਛਾ ਪ੍ਰੇਮਜੀਤ ਜੀ, ਤੁਸੀਂ ਆਰ ਨੂੰ ਕੀ ਲੱਗਦਾ,
ਅਸੀਂ ਇਹੀ ਚਾਹੁੰਦੇ ਹਾਂ, ਸਾਨੂੰ ਇਨਸਾਫ ਚਾਹੀਦਾ। ਜਿੱਦਾਂ ਸਾਡੇ ਬੱਚੇ ਪੁਲਿਸ ਵਾਲਿਆਂ ਨੇ ਕੀਤਾ ਨਾ, ਇਹ ਨਹੀਂ ਹੋਣਾ ਚਾਹੀਦਾ। ਸਾਨੂੰ ਇਨਸਾਫ ਚਾਹੀਦਾ, ਇਨਸਾਫ ਹੀ ਚਾਹੀਦਾ ਸਾਨੂੰ ਬਸ।
ਤੁਹਾਨੂੰ ਕੀ ਲੱਗਦਾ
ਅਸੀਂ ਇਹੀ ਕਹਿੰਦੇ ਹਾਂ ਵੀ ਪੁਲਿਸ ਵਾਲਿਆਂ ਦਾ ਕੰਮ, ਇਹਨਾਂ ਦੇ ਨਾਲ ਹੋ ਕੇ ਇਹ ਕੰਮ ਉਹਨਾਂ ਕਰਵਾਇਆ। ਬੱਚੇ ਨਹੀਂ ਇੰਨੇ ਜੋਗੇ, ਪਰ ਉਹਨਾਂ ਨੇ ਕਰਵਾਇਆ ਜੋ ਵੀ ਕਰਵਾਇਆ ਇਹਨਾਂ ਨੇ ਖੜ ਕੇ, ਠੀਕ ਹੈ ਨਾ? ਠੀਕ ਹੈ। ਹੁਣ ਸਾਨੂੰ ਬਸ ਹੋਰ ਕੁਛ ਨਹੀਂ, ਸਾਨੂੰ ਇਨਸਾਫ ਹੀ ਚਾਹੀਦਾ।
ਜਦੋਂ ਉਹ ਬੱਚੇ ਦੀ ਲਾਸ਼ ਆਈ ਸੀ ਤੇ ਉਦੋਂ ਲੱਗਦਾ ਕੀ ਸੀ ਵੇਖ ਕੇ?
ਬਸ ਹੁਣ ਭਾਵੇਂ ਅਸੀਂ ਕਹਿੰਦੇ ਬ- ਮੈਂ ਤੁਹਾਨੂੰ ਦੱਸਾਂ, ਹੁਣ ਮੇਰੇ ਇੰਨੇ ਜੋਗੀ ਨਹੀਂ ਆ, ਮੇਰੇ ਦਿਲ 'ਤੇ ਬੜਾ ਉਹ ਆ, ਪਰ ਮੈਂ ਇਹੋ ਕਹਿੰਦੀ ਹਾਂ ਵੀ ਸਾਨੂੰ ਇਨਸਾਫ ਚਾਹੀਦਾ ਬਸ ਹੁਣ। ਹੋਰ ਕੋਈ ਗੋਲੀ ਗਾਲੀ ਨਹੀਂ। ਇਹ ਕਹਿੰਦੇ ਗੋਲੀ ਲੱਗੀ, ਕੋਈ ਗੋਲੀ ਨਹੀਂ। ਸਾਰੇ ਦੇਸ਼ ਅਸੀਂ ਪੜਤਾਲ ਸਰਚ ਕੀਤਾ ਉਹਦਾ, ਆਸਾ ਪਾਸਾ ਪਲਟਿਆ, ਕੋਈ ਗੋਲੀ ਦਾ ਨਿਸ਼ਾਨ ਨਹੀਂ, ਕੋਈ ਗੋਲੀ ਨਹੀਂ ਲੱਗੀ।
ਦੇਖੋ ਜੀ, ਸਾਡੇ ਨਾਲ ਹੋਇਆ ਧੱਕਾ, ਠੀਕ ਹੈ। ਸਾਡੇ ਬੇਟੇ ਮਾਰੇ ਗਏ ਨੇ ਕਾਊਂਟਰ 'ਚ। ਪੁਲਿਸ ਨੇ ਕਿੱਦਾਂ ਮਾਰੇ, ਕੀ ਕੀ ਕੀਤਾ, ਸਾਨੂੰ ਪ- ਸਾਨੂੰ ਕੋਈ ਪਤਾ ਨਹੀਂ ਗਾ। ਇਸ ਕਰਕੇ ਸਾਨੂੰ ਅਸੀਂ ਮੰਗ ਕਰਦੇ ਆ ਵੀ ਇਹ ਸੀ ਬੀ ਆਈ ਜਾਂਚ ਹੋਣੀ ਚਾਹੀਦੀ ਹੈ। ਸਾਡੀ ਉਹੀ ਬੇਨਤੀ ਹੈ ਵੀ ਸਾਡੇ ਸਾਨੂੰ ਇਨਸਾਫ ਮਿਲਣਾ ਚਾਹੀਦਾ, ਬਸ, ਹੋਰ ਕੋਈ ਨਹੀਂ।
ਜਦੋਂ ਘਰੋਂ ਗਿਆ ਕੁਛ ਇਹ ਲੱਗਦਾ ਸੀ ਕਿ ਇਹ ਉੱਥੋਂ ਤੱਕ ਪਹੁੰਚ ਸਕਦਾ, ਯੂਪੀ ਤੱਕ?
ਘਰੋਂ ਤੇ ਆਮ ਦੀ ਤਰ੍ਹਾਂ ਰੋਜ਼ ਅੱਗੇ ਵੀ ਰੋਜ਼ ਜਾਂਦਾ ਸੀ ਘਰੋਂ, ਕਿਹੜਾ ਕੋਈ ਨਵਾਂ ਜਾਣਾ ਸੀ? ਅੱਗੇ ਤੋਂ ਘਰੋਂ ਹੀ ਜਾਂਦਾ ਸੀ ਤੇ ਉੱਧਰ ਵੀ ਘਰੋਂ ਹੀ ਗਿਆ, ਤੇ ਸਾਨੂੰ ਕੀ ਪਤਾ ਵੀ ਬਾਅਦ 'ਚ ਇਹਨੇ ਵਾ- ਬਸ ਘਰ ਨਹੀਂ ਆਉਣਾ ਇਹਨੇ। ਕੋਈ ਗੱਲਬਾਤ ਹੁੰਦੀ ਹੈ ਜਾਂ ਉਹ ਜੇ ਕਿਤੇ ਦੂਰ ਦੂਰ ਜਾਣਾ ਸੀ, ਠੰਡ ਦਾ ਮੌਸਮ ਹੈ ਕਿ ਦੂਜਾ ਕੋਈ ਜੈਕਟ ਪਾ ਕੇ ਜਾਂਦਾ, ਕੋਈ ਕੋਟ ਪਾ ਕੇ ਜਾਂਦਾ, ਪੈਰੀ ਬੂਟ ਪਜਾਮਾ ਪਾ ਕੇ ਜਾਂਦਾ, ਚੱਪਲ ਪਾ ਕੇ ਘਰੋਂ ਗਿਆ ਵਾ।
ਤੇ ਇਹ ਕਰਕੇ ਸਾਨੂੰ ਨਹੀਂ ਪਤਾ ਉਹਨਾਂ ਕੀ ਬਣਿਆ, ਕੌਣ ਲੈ ਗਿਆ ਇਹਨੂੰ। ਇਹ ਕਰਕੇ ਸਾਡਾ ਹੋਇਆ ਧੱਕਾ ਹੀ ਹੈ ਬਸ।
ਕੁਛ
ਅਸੀਂ ਤਾਂ ਹੁਣ ਬਸ ਇਨਸਾਫ ਮੰਗਣਾ ਹੈ।
ਕੁਛ ਇੱਥੇ ਗੱਲ ਉੱਠ
ਜਿਹੜੀ ਉਹਨਾਂ ਨੇ ਜਿਹੜੀ ਫੋਟੋਆਂ ਤੇ ਪਾਈਆਂ ਨੇ ਮੀਡੀਆ ਤੇ, ਪਹਿਲਾਂ ਫੋਟੋਆਂ ਖਿੱਚੀਆਂ ਨੇ, ਫਿਰ ਬਸ ਉਹਨਾਂ ਕੋਲ ਪਹਿਲਾਂ ਉਹਨਾਂ ਨੇ ਫੜੇ ਤੇ ਫੋਟੋਆਂ ਖਿੱਚੀਆਂ ਨੇ, ਉਸ ਤੋਂ ਬਾਅਦ ਹੀ ਐਨਕਾਊਂਟਰ ਕੀਤਾ।
ਤੁਹਾਨੂੰ ਕੀ ਲੱਗਦਾ, ਉਹ ਪਹਿਲੇ ਫੜੇ ਗਏ ਆ? ਪਹਿਲੇ ਫੜੇ ਆ?
ਤੇ ਫੋਟੋਆਂ ਤਾਂ ਇਹੀ ਲੱਗਦਾ ਹੈ, ਫੋਟੋਆਂ ਤਾਂ ਇਹੀ ਬਿਆਨ ਕਰਨ ਡੀਆਂ ਵੀ ਪਹਿਲਾਂ ਫੜੇ, ਖਿਲਾ ਕੰਧ ਨਾਲ ਖਿਲਾ ਕੇ ਪਹਿਲਾਂ ਫੋਟੋਆਂ ਖਿੱਚੀਆਂ ਨੇ, ਉਸ ਤੋਂ ਬਾਅਦ ਫਿਰ ਉਹਨਾਂ ਦਾ ਐਨਕਾਊਂਟਰ ਕੀਤਾ ਗਿਆ। ਇਹ ਬਸ ਸਾਨੂੰ ਇਨਸਾਫ ਚਾਹੀਦਾ ਹੈ, ਅਸੀਂ ਤਾਂ ਇਨਸਾਫ ਦੀ ਗੁਹਾਰ ਕਰਨੀ ਬਸ।
ਉਹ ਤੇ ਆਪਾਂ ਨੂੰ ਪਹਿਲਾਂ ਹੀ ਪਤਾ ਕਿ ਇੱਥੇ ਕੀ ਹੁੰਦਾ ਰਿਹਾ। ਇਹ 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 ਕੋਈ ਨਵੀਂ ਗੱਲ ਨਹੀਂ ਅੱਜ ਹੋਈ ਕਿ ਠੀਕ ਹੈ ਕਿ ਉਹਨਾਂ ਨੇ ਕਿਹੜੇ ਤਰੀਕੇ ਨਾਲ ਉਹਨਾਂ ਨੂੰ ਕੋਹ ਕੋਹ ਕੇ ਮਾਰਿਆ, ਕੀ ਕੀਤਾ ਤੇ ਮਗਰੋਂ ਕੀ ਦਿਖਾਇਆ। ਮੁਕਾਬਲੇ ਵਾਲੀ ਤੇ ਮੈਨੂੰ ਤਾਂ ਲੱਗਦਾ ਨਹੀਂ ਕੋਈ ਗੱਲ ਕਿ ਮੁਕਾਬਲਾ ਹੋਇਆ ਹੋਵੇ ਤੇ ਕੋਈ ਉਹ ਜੋ ਕਿਤੇ ਸੱਚੇ ਮੁਕਾਬਲੇ ਹੁੰਦੇ ਰਹੇ ਤਾਂ ਉਦੋਂ ਪਤਾ ਲੱਗਦਾ ਸੀ ਕਿ ਉਹ ਮੁਕਾਬਲਾ ਹੋਇਆ। ਇਹ ਤਾਂ ਐਵੇਂ ਇੱਕ ਕਹਾਣੀਆਂ ਬਣਾਈਆਂ ਜਾ ਰਹੀਆਂ ਪੁਲਿਸ ਵੱਲੋਂ ਝੂਠੀਆਂ ਘੜ ਕੇ ਤੇ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਨੌਜਵਾਨਾਂ ਨੂੰ ਜਿਹੜੇ ਨਿਰਦੋਸ਼ ਸੀ ਉਹਨਾਂ ਨੂੰ ਦੋਸ਼ੀ ਬਣਾਉਣ ਦੀ ਕੋਸ਼ਿਸ਼ ਕੀਤੀ।
ਇਸ ਦੀ ਜਾਂਚ ਤੁਸੀਂ ਸਮਝਦੇ ਹੋ ਕਿ ਇਸ ਕਿਸ ਲੈਵਲ ਤੇ
ਆ ਅਸੀਂ ਸੋਚਦੇ ਕਿ ਅਸੀਂ ਸੋਚਦੇ ਕਿ ਇਹਨਾਂ ਨੂੰ ਸਾਡੀਆਂ ਸੰਸਥਾਵਾਂ, ਸ਼੍ਰੋਮਣੀ ਕਮੇਟੀ ਆ, ਉਹਨੂੰ ਕੋਈ ਰਿਟਾਇਰ ਜੱਜਾਂ ਦੀ ਕੋਈ ਕੋਈ ਬਣਾ ਕੇ ਕਮੇਟੀ ਬਣਾ ਕੇ ਕੋਈ ਉਹ ਕਮਿਸ਼ਨ ਬਣਾ ਕੇ ਉਹਦੀ ਜਾਂਚ ਕੀਤੀ ਜਾਣੀ ਚਾਹੀਦੀ ਆ ਕਿ ਜੋ ਇਹ ਇਹ ਇਸ ਚੀਜ਼ਾਂ ਤੇ ਕੋਈ ਜਿਨ੍ਹਾਂ ਨੇ ਦੋਸ਼ ਕੀਤਾ ਉਹਨਾਂ ਉਹਨਾਂ ਨੂੰ ਸਜ਼ਾ ਮਿਲੇ ਤੇ ਆਉਣ ਵਾਲੇ ਸਮੇਂ 'ਚ ਇਸ ਚੀਜ਼ ਤੇ ਰੋਕ ਲੱਗੇ।
ਇਹ ਤਾਂ ਜੀ ਪੁਲਿਸ ਕਹਿੰਦੀ ਹੈ ਸਾਨੂੰ ਸਾਰਾ ਕੁਝ ਪਤਾ ਸੀਗਾ, ਤੇ ਫੇਰ ਜੇ ਪਤਾ ਸੀਗਾ ਇਹਨਾਂ ਨੂੰ ਪਹਿਲਾਂ ਫੜਿਆ ਕਿਉਂ ਨਹੀਂ? ਫੇਰ ਗ੍ਰਨੇਡ ਕਿੱਥੋਂ ਆਈ? ਗ੍ਰਨੇਡ ਆਉਣ ਦਾ ਪੋਲੀਟੀਕਲ ਮੋਟਿਵ ਕੀ ਹੈ? ਕੌਣ ਹੈ ਇਹਦੇ ਪਿੱਛੇ? ਇਹ ਤਾਂ ਸਾਨੂੰ ਦੱਸਦੇ ਨਹੀਂ। ਤੇ ਨਾ ਕੋਈ ਮਰਿਆ ਗ੍ਰਨੇਡ ਸਿੱਟਣ ਤੇ, ਤੇ ਤਿੰਨ ਸਾਡੇ ਨੌਜਵਾਨ ਸ਼ਹੀਦ ਕਰ ਦਿੱਤੇ ਹੈ। ਇਹ ਤਾਂ ਬੜੀ ਅਜੀਬ ਗੱਲ ਹੈ, ਇਹ ਤਾਂ ਪੁੱਛਣ ਵਾਲੀ ਹੈ ਸਰਕਾਰ ਨੂੰ।
ਹੋਣੀ ਚਾਹੀਦੀ ਹੈ?
Of course, uh, Simranjeet Singh, uh, he is going a lawyer, ਉਹ ਜਾ ਰਿਹਾ ਸੁਪਰੀਮ ਕੋਰਟ ਦੇ ਵਿੱਚ। ਪਹਿਲਾਂ ਗਵਰਨਰ ਨੂੰ ਮੈਮੋਰੈਂਡਮ ਦਊਗਾ ਕਿ ਇਹਦੀ ਸੀਬੀਆਈ ਦੀ ਤਫਤੀਸ਼ ਹੋਵੇ। ਜੇ ਗਵਰਨਰ ਨਾ ਮੰਨਿਆ, ਫਿਰ ਅਸੀਂ ਸਾਡੀ ਪਾਰਟੀ ਦੇ ਵਕੀਲ ਸਿਮਰਨਜੀਤ ਸਿੰਘ ਸੁਪਰੀਮ ਕੋਰਟ ਦੇ ਵਿੱਚ ਜਾਣਗੇ। ਦੇਖੋ ਜੇ ਉੱਥੇ ਸਾਨੂੰ ਇਨਸਾਫ ਮਿਲ ਜੇ, ਆਸ ਤਾਂ ਹੈਗੀ ਆ।